ਦੀਵਾਨ ਟੋਡਰ ਮੱਲ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਕੀ ਮੰਗਿਆ? ਦੀਵਾਨ ਟੋਡਰ ਮੱਲ ਜੀ ਉਹ ਸਨ ਜਿਨ੍ਹਾਂ ਨੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਵਜ਼ੀਰ ਖਾਂ ਤੋਂ ਜ਼ਮੀਨ ਖਰੀਦੀ ਸੀ। ਇਸ ਤੋਂ ਬਾਅਦ ਟੋਡਰ ਮੱਲ ਨੂੰ ਵਜ਼ੀਰ ਖਾਂ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਿਆ ਸੀ ਤੇ ਉਸ ਨੂੰ ਸਰਹੰਦ ਵਿੱਚੋਂ ਕੱਢ ਦਿੱਤਾ ਗਿਆ। ਅੱਗੇ ਚੱਲ ਕੇ ਦੀਵਾਨ ਟੋਡਰ ਮੱਲ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਦੇ ਹਨ ਤਾਂ ਗੁਰੂ ਸਾਹਿਬ ਉਸ ਤੋਂ ਬਹੁਤ ਪ੍ਰਸੰਨ ਹੁੰਦੇ ਹਨ ਅਤੇ ਉਸ ਨੂੰ ਕੁਝ ਮੰਗਣ ਲਈ ਕਹਿੰਦੇ ਹਨ। ਦੀਵਾਨ ਟੋਡਰ ਮੱਲ ਜੀ ਵੈਰਾਗ ਵਿੱਚ ਆਉਂਦੇ ਹਨ ਤੇ ਕਹਿੰਦੇ ਹਨ ਕਿ ਗੁਰੂ ਜੀ, ਜੇ ਪ੍ਰਸੰਨ ਹੋਏ ਹੋ ਤਾਂ ਇੱਕ ਕਿਰਪਾ ਕਰੋ, ਮੇਰੇ ਘਰ ਕੋਈ ਔਲਾਦ ਨਾ ਹੋਵੇ ਅਤੇ ਮੇਰੇ ਵੰਸ਼ ਦਾ ਇੱਥੇ ਹੀ ਅੰਤ ਹੋ ਜਾਵੇ। ਦੀਵਾਨ ਟੋਡਰ ਮੱਲ ਦੀ ਇਸ ਅਜੀਬ ਮੰਗ ਨੂੰ ਦੇਖ ਕੇ ਉੱਥੇ ਖੜ੍ਹੀ ਸਾਰੀ ਸੰਗਤ ਹੈਰਾਨ ਹੋ ਜਾਂਦੀ ਹੈ। ਅੱਗੋਂ ਦੀਵਾਨ ਟੋਡਰ ਮੱਲ ਨੇ ਸਪਸ਼ਟ ਕੀਤਾ ਕਿ ਗੁਰੂ ਜੀ, ਮੈਂ ਨਹੀਂ ਚਾਹੁੰਦਾ ਕਿ ਮੇਰੀਆਂ ਆਉਣ ਵਾਲੀਆਂ ਪੁਸ਼ਤਾਂ ਵਿੱਚੋਂ ਕੋਈ ਵੀ ਇਹ ਕਹੇ ਕਿ ਇਹ ਜ਼ਮੀਨ ਮੇਰੇ ਪੁਰਖਾਂ ਦੀ ਹੈ। ਇਸ ਲਈ ਮੈਂ ਚਾਹੁੰਦਾ ਹਾਂ ਕਿ ਮੇਰੇ ਵੰਸ਼ ਦਾ ਇੱਥੇ ਹੀ ਅੰਤ ਹੋ ਜਾਵੇ।